ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਤੁਹਾਨੂੰ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਜਾ ਰਿਹਾ। ਹੋ ਸਕਦਾ ਇਹ ਕ- ਜਿਹੜਾ ਹੈਗਾ ਕਈ ਭਰਾ ਇੱਥੇ ਰਹਿੰਦੇ ਆ, ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਹੋਣਾ। ਦੇਖੋ, ਤੁਸੀਂ ਯੂ ਐਸ ਦੇ ਵਿੱਚ ਬਿਨਾਂ ਵੀਜ਼ਾ ਲਏ ਵੀ ਜਾ ਸਕਦੇ ਹੋ, ਤੁਹਾਨੂੰ ਐਂਟਰੀ ਹੋ ਸਕਦੀ ਹੈ ਯੂ ਐਸ ਦੇ ਵਿੱਚ, ਠੀਕ ਹੈ। ਮਤਲਬ ਪਹਿਲਾਂ ਤਾਂ ਇੱਥੇ ਦੋ ਚੀਜ਼ਾਂ ਦਾ ਫਾਇਦਾ ਹੋਣਾ। ਪਹਿਲੀ ਗੱਲ ਤਾਂ ਤੁਹਾਨੂੰ ਜਿਹੜਾ ਹੈਗਾ ਬਿਨਾਂ ਵੀਜ਼ੇ ਤੋਂ ਜਾ ਸਕਦੇ ਹੋ, ਦੂਜੀ ਗੱਲ ਆ ਬਿਨਾਂ ਫਲਾਈਟ ਤੋਂ ਜਾ ਸਕਦੇ ਹੋ, ਤੀਜਾ ਬਿਨਾਂ ਕਾਰ ਤੋਂ ਵੀ ਜਾ ਸਕਦੇ ਹੋ, ਮਤਲਬ ਕਿ ਮੁਫਤ 'ਚ ਤੁਰ ਕੇ ਵੀ ਜਾ ਸਕਦੇ ਹੋ। ਮੇਰੇ ਫਲਾ- ਪਿੱਛੇ ਤੁਸੀਂ ਦੇਖ ਸਕਦੇ ਹੋ ਆਹ ਗੱਡੀਆਂ ਜਿਹੜੀਆਂ ਜਾ ਰਹੀਆਂ ਯੂ ਐਸ ਜਾ ਰਹੀਆਂ, ਠੀਕ ਆ। ਇੱਥੇ ਕਈ ਚੀਜ਼ਾਂ ਯੂ ਐਸ ਤੇ ਕੈਨੇਡਾ ਦੇ ਲੋਕਾਂ ਨੇ ਸਿਟੀਜ਼ਨਸ਼ਿਪ ਲਈ ਆ, ਹੁਣ ਤਿੰਨ ਵਾਲੀ ਸ਼ਿਫਟ ਲੱਗਣੀ ਹੈ, ਠੀਕ ਆ। ਲਗਭਗ ਹੁਣ ਇੱਥੇ ਮੇਰੇ ਕੋਲੇ ਇੱਕ ਵੱਜ ਕੇ ਵੀਹ ਮਿੰਟ ਹੋਏ ਆ, ਜੇ ਗੱਲ ਕਰੀਏ ਅ, ਕੈਨੇਡਾ ਦਾ ਟਾਈਮ ਜ਼ੋਨ ਦੇ ਹਿਸਾਬ ਨਾਲ, ਹਨਾ, ਖਾਸ ਕਰਕੇ ਆਪਾਂ ਨਾਇਗਰਾ ਦੇ ਟਾਈਮ ਜ਼ੋਨ ਦੇ ਹਿਸਾਬ ਨਾਲ, ਤਾਂ ਤਿੰਨ ਵਜੇ ਫ- ਅ, ਜਿਹੜੀ ਸ਼ਿਫਟ ਲੱਗੀ ਆ। ਲੋਕ ਅਸਲ ਦੇ ਵਿੱਚ ਇਹ ਸ਼ਿਫਟ ਲਾਉਣ ਚੱਲਿਆ ਯੂ ਐਸ ਏ। ਪਹਿਲਾ ਹੀ ਗੱਲ ਤਾਂ ਇਹਨਾਂ ਦੇ ਵਿੱਚ ਇਹ ਆ ਵੀ ਕਈ ਲੋਕ ਆ ਜਿਹੜੇ, ਠੀਕ ਆ, ਅਮਰੀਕਾ ਦੇ ਵਿੱਚ ਕੰਮ ਕਰਦੇ ਆ ਪਰ ਰਹਿੰਦੇ ਉਹ ਕੈਨੇਡਾ। ਉਹਦਾ ਕਾਰਨ ਇਹ ਹੈ ਕਿਉਂਕਿ ਉਹ ਇੱਥੇ ਜਿਹੜਾ ਹੈਗਾ ਕੈਨੇਡਾ ਸਸਤਾ, ਯੂ ਐਸ ਮਹਿੰਗਾ। ਕਮਾਈ ਕਰਨ ਨੂੰ ਯੂ ਐਸ ਏ ਚੰਗਾ, ਰਹਿਣ ਨੂੰ ਕੈਨੇਡਾ ਚੰਗਾ। ਮੰਨ ਲਓ ਦੋ ਹਜ਼ਾਰ ਡਾਲਰ ਆਪਾਂ ਅੱਗੇ ਰੈਂਟ ਆ, ਹੈਨਾ, ਤੇ ਜੇਕਰ ਉੱਥੇ ਦੋ ਹਜ਼ਾਰ ਯੂ ਐਸ ਡਾਲਰ ਦੇਣੇ ਪੈਂਦੇ ਆ ਤੇ ਇੱਧਰਲੇ ਪਾਸੇ ਦੋ ਹਜ਼ਾਰ ਕੈਨੇਡੀਅਨ ਡਾਲਰ ਦਿੰਦੇ ਆ, ਮਤਲਬ ਕਿ ਇੱਧਰਲਾ ਪੰਦਰਾਂ ਸੌ, ਉਧਰਲਾ ਦੋ ਹਜ਼ਾਰ, ਪੰਜ ਸੌ ਡਾਲਰ ਉਹਨਾਂ ਦਾ ਇਸ ਤਰ੍ਹਾਂ ਸੇਵ ਹੋ ਜਾਂਦਾ। ਤਾਂ ਕਰਕੇ ਤੁਸੀਂ ਦੇਖੋਗੇ ਲਾਈਨਾਂ ਲੱਗੀਆਂ ਰਹਿੰਦੀਆਂ। ਹਜੇ ਤਾਂ ਮੈਂ ਥੋੜਾ ਲੇਟ ਹੋ ਗਿਆ, ਨਹੀਂ ਤਾਂ ਇਹ ਸਾਰਾ ਸਾਰਾ ਰੋਡ ਆ ਜਿਹੜਾ ਉਹ ਭਰਿਆ ਹੋਇਆ ਸੀਗਾ। ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਹੁਣ ਇਹ ਕਿਉਂ ਕਰਦੇ ਆ, ਕਿਉਂਕਿ ਲੋਕਾਂ ਦੇ ਕੋਲੇ ਜਿਹੜੇ ਹੈ ਦੋਹਰੀ ਨਾਗਰਿਕਤਾ ਹੈਗੀ ਹੈ, ਕਈਆਂ ਕੋਲੇ ਯੂ ਐਸ ਦੇ ਸਿਟੀਜ਼ਨ ਵੀ ਨੇ, ਉਹ ਕੈਨੇਡਾ ਦੇ ਵੀ ਨੇ, ਠੀਕ ਆ। ਤਾਂ ਕਰਕੇ ਉਧਰ ਵੀ ਕੰਮ ਕਰ ਸਕਦੇ, ਇੱਧਰ ਵੀ ਕਰ ਸਕਦੇ, ਇੱਧਰ ਵੀ ਰਹਿ ਸਕਦੇ, ਉੱਧਰ ਵੀ ਰਹਿ ਸਕਦੇ ਆ। ਦੂਜਾ ਮੈਂ ਜਿਹੜੀ ਗੱਲ ਕੀਤੀ ਆ ਕਿ ਤੁਸੀਂ ਅ, ਬਿਨਾਂ ਵੀਜ਼ੇ ਤੋਂ ਯੂ ਐਸ ਏ ਜਾ ਸਕਦੇ ਹੋ, ਐਂਟਰੀ ਤੁਹਾਡੀ ਬਣ ਸਕਦੀ ਸੀ। ਜਿਵੇਂ ਕੱਲ੍ਹ ਦਾ ਦਿਨ ਸੀਗਾ, ਕੱਲ੍ਹ ਦਾ ਦਿਨ ਮੇਰੇ ਵਾਸਤੇ ਆਪਾਂ ਕਹੀਏ ਗੋਲਡਨ ਓਪਰਚੁਨਿਟੀ ਸੀਗਾ। ਉਹਦੇ ਚ ਕੀ ਸੀਗਾ ਵੀ ਕੱਲ੍ਹ ਆਪਾਂ ਕੇ ਅ, ਸ- ਆਪਾਂ ਕੇ ਸੂਰਜ ਨੂੰ ਗ੍ਰਹਿਣ ਲੱਗਿਆ ਸੀ, ਪਿੰਡਾਂ ਵਾਲੇ ਹਿਸਾਬ ਨਾਲ ਕਹੀਏ, ਇਹ ਤਾਂ ਕਹਿੰਦੇ ਸੋਲਰ ਇਕਲਿਪਸ ਲੱਗਿਆ ਸੀਗਾ। ਤੇ ਜਿਵੇਂ ਮੰਨ ਲਓ ਕੱਲ ਬਹੁਤ ਜ਼ਿਆਦਾ ਲੋਕ ਯੂ ਐਸ ਏ ਵਾਲੇ ਇੱਧਰ ਆਏ ਆ, ਠੀਕ ਆ, ਉਹਨਾਂ ਨੇ ਕਿਹਾ ਵੀ ਅਸੀਂ ਨਾਇਗਰਾ ਫਾਲ ਤੋਂ ਉਹ ਵਿਊ ਦੇਖਣਾ ਹੈ ਨਾ, ਤਾਂ ਸੇਮ ਹੀ ਰੀਜ਼ਨ ਦੇ ਕੇ ਮੈਂ ਉਧਰ ਜਾ ਸਕਦਾ ਸੀਗਾ ਕਿ ਮੈਂ ਨਾਇਗਰਾ ਫਾਲ ਘੁੰਮਣ ਆਇਆ ਤੇ ਮੈਂ ਜਿਹੜਾ ਹੈਗਾ ਅ, ਜਿਹੜਾ ਵਿਊ ਦੇਖਣਾ, ਅ, ਮੰਨ ਲਓ ਜਿਹੜਾ ਸੂਰਜ ਨੂੰ ਗ੍ਰਹਿਣ ਦੇਖਣਾ, ਤੇ ਮੈਨੂੰ ਲੱਗਦਾ ਵੀ ਉਧਰੋਂ ਮੈਨੂੰ ਜ਼ਿਆਦਾ ਬੈਟਰ ਦਿਸੂਗਾ, ਠੀਕ ਹੈ। ਤੇ ਮੈਂ ਇੱਕ ਯੂਟਿਊਬਰ ਹਾਂ ਤੇ ਮੈਂ ਇੱਥੇ ਇਹ ਚੀਜ਼ਾਂ ਕਰਨ ਆਇਆ। ਤਾਂ ਉਹਨਾਂ ਨੇ ਮੇਰੀ ਮੇਰੀ ਇੰਟਰਵਿਊ ਲੈਣੀ ਸੀਗੀ। ਇੰਟਰਵਿਊ ਤੋਂ ਬਾਅਦ ਉਹਨਾਂ ਨੇ ਦੋ ਘੰਟੇ ਦੀ, ਤਿੰਨ ਘੰਟੇ ਦੀ ਮੈਨੂੰ ਐਂਟਰੀ ਮਿਲ ਜਾਣੀ ਸੀ। ਜਦੋਂ ਇੱਕ ਵਾਰੀ ਕਿਸੇ ਵੀ ਦੇਸ਼ ਦੀ ਐਂਟਰੀ ਮਿਲ ਜਾਂਦੀ ਹੈ ਤਾਂ ਉਹਦਾ ਵੀਜ਼ਾ ਅਗਲੀ ਵਾਰੀ ਲੈਣਾ ਬੜਾ ਈਜ਼ੀ ਹੋ ਜਾਂਦਾ। ਜਿਵੇਂ ਕਿ ਇਹ ਤੋਂ ਪਹਿਲਾਂ ਮੈਂ ਕਰ ਚੁੱਕਿਆ, ਜਿਵੇਂ ਤੁਹਾਨੂੰ ਪਤਾ ਹੋਣਾ ਜਿਹੜੇ ਮੈਨੂੰ ਪੁਰਾਣਾ ਦੇਖਦੇ ਆ, ਮੈਂ ਜਿਹੜਾ ਇਸੇ ਅ, ਤਰਜ਼ ਤੇ ਹੀ ਅ, ਜਿਹੜਾ ਹੈਗਾ ਆਪਾਂ ਗੱਲ ਕਰੀਏ ਸਾਊਥ ਕੋਰੀਆ ਦਾ ਵੀਜ਼ਾ ਲਿਆ ਸੀ। ਜਦੋਂ ਸਾਊਥ ਕੋਰੀਆ ਮੈਂ ਪਹਿਲੀ ਵਾਰ ਗਿਆ ਸੀ ਤਾਂ ਤਾਈਵਾਨ ਤੋਂ ਮੈਂ ਸਿੱਧਾ ਡਾਇਰੈਕਟ ਫਲਾਈਟ ਲੈ ਕੇ ਜੀਜੂ ਆਈਲੈਂਡ ਤੇ ਚਲਾ ਗਿਆ ਸੀਗਾ। ਜੀਜੂ ਇੱਕ ਆਈਲੈਂਡ ਆ ਜਿੱਥੇ ਤੁਸੀਂ ਬਿਨਾਂ ਵੀਜ਼ੇ ਤੋਂ ਜਾ ਸਕਦੇ ਹੋ, ਪਰ ਉੱਥੋਂ ਦਾ ਸੀ ਵਨ ਵੀਜ਼ਾ ਜਿਹੜਾ ਮਿਲ ਜਾਂਦਾ ਤੁਹਾਨੂੰ, ਅ, ਤੁਹਾਡੀ ਪ੍ਰੋਫਾਈਲ ਸਟਰੋਂਗ ਹੋਣੀ ਚਾਹੀਦੀ, ਤੁਹਾਨੂੰ ਗੱਲਬਾਤ ਕਰਨ ਦਾ ਅੰਦਾਜ਼ਾ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀਜ਼ਾ ਅਫਸਰ ਨੂੰ ਵੀ ਵਾਕਈ ਇਹ ਬੰਦਾ ਜੈਨੂਇਨ ਟਰੈਵਲਰ ਆ। ਸਿਮਿਲਰਲੀ ਆਪਾਂ ਇੱਥੇ ਅਪਲਾਈ ਕਰ ਸਕਦੇ ਹਾਂ, ਠੀਕ ਆ। ਹੁਣ ਅ, ਕਈ ਕਹਿਣਗੇ ਬਾਈ ਹੁਣ ਤੂੰ ਵੀਡੀਓ ਬਣਾਤੀ, ਜਦੋਂ ਇਹ ਤਾਂ ਲੰਘ ਹੀ ਗਿਆ, ਮੈਂ ਅਸੀਂ ਜਾਣਾ ਚਾਹੁੰਦੇ ਸੀਗੇ, ਪਰ ਹਜੇ ਵੀ ਬਹੁਤ ਮੌਕੇ ਆਉਣਗੇ। ਫਾਰ ਐਗਜ਼ਾਮਪਲ ਕੈਨੇਡਾ ਡੇ ਆ, ਠੀਕ ਆ, ਨਿਊ ਈਅਰ ਆ, ਕੋਈ ਕਾਰਨੀਵਲ ਆ ਜਾਂਦਾ, ਕੋਈ ਵੱਡਾ ਫੰਕਸ਼ਨ ਜਿਹੜਾ ਨਾਇਗਰਾ ਫਾਲ ਤੇ ਆਰਗੇਨਾਈਜ਼ ਹੁੰਦਾ ਹੈ ਨਾ, ਤਾਂ ਉਹ ਜਿਹੜਾ ਹੈਗਾ ਤੁਸੀਂ ਇੱਥੇ ਆ ਕੇ ਉਹ ਜਿਹੜੀ ਹੈਗੀ ਐਂਟਰੀ ਲੈ ਸਕਦੇ ਹੋ, ਠੀਕ ਹੈ। ਹੁਣ ਕਈ ਭਰਾਵਾਂ ਨੇ ਜਦਾਈ ਇਹ ਗੱਲ ਰੀਅਲ ਆ, ਜਿਨ੍ਹਾਂ ਨੇ ਦੇਖਿਆ। ਇੱਥੋਂ ਤੁਸੀਂ ਕੀ ਕਰਨਾ, ਇੱਥੇ ਆ ਡਿਊਟੀ ਫ੍ਰੀ ਆ, ਇੱਥੇ ਆਪਣੇ ਕੋਲ ਕੈਨੇਡਾ ਦਾ ਵੀਜ਼ਾ ਤਾਂ ਹੈਗਾ ਹੀ ਆ। ਬਾਕੀ ਇੰਡੀਅਨ ਨੂੰ ਬਹੁਤ ਫਾਇਦਾ ਹੁੰਦਾ ਕਿਉਂਕਿ ਸਾਡੇ ਕੋਲ ਮਲਟੀਪਲ ਐਂਟਰੀ ਵੀਜ਼ਾ। ਮਤਲਬ ਇਹ ਹੁੰਦਾ ਵੀ ਜੇਕਰ ਕਿਸੇ ਦੇਸ਼ ਦੇ ਵਿੱਚ ਆਪਾਂ ਨੂੰ ਮੰਨ ਲਾ ਐਂਟਰੀ ਡਿਨਾਈ ਕਰ ਦੇ, ਬਾਅਦ ਤੋਂ ਕੀ ਕਰ ਦੂ ਯੂ ਐਸ ਏ? ਇਹੀ ਕਹੂਗਾ ਮੈਂ ਐਂਟਰੀ ਡਿਨਾਈ ਕਰ ਦੇਣੀ ਆ, ਤਾਂ ਮੇਰੇ ਕੋਲ ਮਲਟੀਪਲ ਵੀਜ਼ਾ, ਮੈਂ ਵਾਪਸ ਫਿਰ ਪੁਲ ਤੋਂ ਮੁੜ ਕੇ ਕੈਨੇਡਾ ਆ ਜਾਊਂਗਾ, ਠੀਕ ਆ। ਸੋ ਮੇਨ ਮੁੱਦਾ ਕਿ ਇੱਥੋਂ ਸਿੱਧਾ ਪੁਲ ਤੇ ਜਾਣਾ, ਇੱਥੋਂ ਇੱਥੋਂ ਜਾਓ ਚੁੱਪ ਕਰਕੇ, ਜਿਵੇਂ ਗੱਡੀਆਂ ਜਾਂਦੀਆਂ ਨਹੀਂ, ਤੁਹਾਡੇ ਕੋਲੇ ਗੱਡੀ ਗੁੱਡੀ ਲੈਣ ਦੀ ਲੋੜ ਨਹੀਂ। ਇੱਥੋਂ ਚੁੱਪ ਕਰਕੇ ਇੱਥੋਂ ਇਮੀਗ੍ਰੇਸ਼ਨ ਕਰਾ ਕੇ ਗਾਂਹ ਲੰਘ ਜਾਓ ਪੁਲ ਤੇ, ਠੀਕ ਆ। ਪੁਲ ਤੋਂ ਪੰਜ ਮਿੰਟਾਂ ਦੀ ਵਾਟ ਆ, ਅੱਗੇ ਜਾ ਕੇ ਯੂਐਸ ਦੀ ਇਮੀਗ੍ਰੇਸ਼ਨ ਆ, ਉੱਥੇ ਜਾਓ, ਉਹਦਾ ਪਾਸਪੋਰਟ ਫੜਾਓ, ਉਹਨਾਂ ਨੂੰ ਦੱਸੋ ਵੀ ਮੈਂ ਆਇਆ ਵਾਂ, ਠੀਕ ਆ, ਤੇ ਮੈਂ ਇੱਥੋਂ ਜਿਹੜਾ ਨਾਇਗਰਾ ਫਾਲ ਦਾ ਵਿਊ ਦੇਖਣਾ ਚਾਹੁੰਦਾ। ਮੰਨ ਲਓ ਜਿਹੜਾ ਵੱਡਾ, ਮੈਂ ਐ ਨਹੀਂ ਕਹਿੰਦਾ ਵੀ ਤੁਸੀਂ ਰੈਗੂਲਰ ਜਾ ਸਕਦੇ ਹੋ, ਰੈਗੂਲਰ ਵਾਲੇ ਵੀ ਬੰਦੇ ਹੈਗੇ ਬਥੇਰੇ, ਮੈਂ ਕਹਾਂ ਦੁਨੀਆ ਪਰੇ ਤੋਂ ਪਰੇ ਪਈ ਹੈ, ਆਏ ਨਹੀਂ, ਪਰ ਉਹਦੇ ਵਾਸਤੇ ਜਿਹੜਾ ਹੈਗਾ ਸਟਰੋਂਗ ਰੀਜਨ ਹੋਣਾ ਚਾਹੀਦਾ ਤੁਹਾਨੂੰ ਕਾਫੀ, ਕਿਉਂਕਿ ਕਈ ਬੰਦੇ, ਪਰ ਹਾਂ ਜਦੋਂ ਤੁਹਾਡੇ ਕੋਲ ਵੱਡਾ ਫੰਕਸ਼ਨ ਹੁੰਦਾ, ਤੁਸੀਂ ਯੂਐਸ ਦੀ ਐਂਟਰੀ ਬਿਨਾਂ ਆਪਾਂ ਕਹੀਏ ਵੀਜ਼ੇ ਤੋਂ ਲੈ ਸਕਦੇ ਹੋ। ਉਦੋਂ ਬਾਅਦ ਜਦੋਂ ਤੁਹਾਨੂੰ ਐਂਟਰੀ ਮਿਲ ਗਈ, ਉਦੋਂ ਬਾਅਦ ਜਦੋਂ ਤੁਸੀਂ ਮੰਨ ਲਓ ਅਪਲਾਈ ਕਰਦੇ ਹੋ, ਕਿਉਂਕਿ ਤੁਹਾਨੂੰ ਪਤਾ ਡੇਟਾਂ ਕਾਫੀ ਹੈਵੀ ਚੱਲਦੀਆਂ ਹਨਾ, ਚਾਹੇ ਕੈਨੇਡਾ ਚਾਹੇ ਇੰਡੀਆ ਦੇ ਵਿੱਚ। ਪਰ ਉਦੋਂ ਬਾਅਦ ਕਿਉਂਕਿ ਹਰ ਇੱਕ ਦੇਸ਼ ਨੂੰ ਹੁੰਦਾ ਕਿ ਉਹ ਬੰਦਾ ਕਿਤੇ ਜਿਹੜਾ ਹੈਗਾ ਇਲੀਗਲ ਨਾ ਹੋ ਜਾਏ ਆਪਦੇ ਦੇਸ਼ 'ਚ ਆ ਕੇ। ਪਰ ਜਦੋਂ ਇੱਕ ਵਾਰੀ ਤੁਸੀਂ ਯੂ ਐਸ ਏ ਜਾ ਕੇ ਵਾਪਸ ਮੁੜੇ ਆਉਣੇ ਹੋ, ਤਾਂ ਅਗਲੀ ਵਾਰੀ ਤੁਹਾਡਾ ਵੀਜ਼ਾ ਲਗਭਗ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਜਿਹੜਾ ਸ਼ੋਰ ਹੋ ਜਾਂਦਾ, ਠੀਕ ਆ। ਬਾਕੀ ਕੋਈ ਪੁਆਇੰਟ ਇੱਕ ਪਰਸੈਂਟ ਆਪਾਂ ਤਾਂ ਰੱਖਦੇ ਹਾਂ ਕਿਉਂਕਿ ਕੋਈ ਵੀ ਰੀਜ਼ਨ ਹੋ ਸਕਦਾ, ਉਹ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ। ਸੋ ਮੈਂ ਆਸ ਕਰਦਾ ਤੁਹਾਨੂੰ ਇਹ ਵੀਡੀਓ ਬਹੁਤ ਇਨਫੋਰਮੇਟਿਵ ਲੱਗੇਗਾ, ਜਰੂਰ ਸ਼ੇਅਰ ਕਰਿਓ ਵੀ ਬਿਨਾਂ ਵੀਜ਼ੇ ਤੋਂ ਵੀ ਕੈਨੇਡਾ ਤੋਂ ਯੂ ਐਸ ਏ ਜਾਇਆ ਜਾ ਸਕਦਾ ਤੇ ਬਿਨਾਂ ਫਲਾਈਟ ਤੋਂ ਵੀ ਜਾਇਆ ਜਾ ਸਕਦਾ। ਮਤਲਬ ਕਿ ਮੁਫਤ 'ਚ ਹੀ ਆ ਸਾਰਾ ਕੁਝ ਯਾਰ, ਮਤਲਬ ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਹੋਇਆ ਪਿਆ। ਜਿਵੇਂ ਪਾਰਲੇ ਜੀ ਦੇ ਬਿਸਕੁਟ ਨਾਲ ਸ਼ਕਤੀਮਾਨ ਦਾ ਸਟਿੱਕਰ ਫ੍ਰੀ ਆਉਂਦਾ ਸੀ ਨਾ, ਤਾਂ ਕੈਨੇਡਾ ਦੇ ਵੀਜ਼ੇ ਨਾਲ ਤੁਸੀਂ ਕਈ ਵਾਰੀ ਜਿਹੜਾ ਜੇ ਤੁਹਾਨੂੰ ਮੰਨ ਲਾ ਥੋੜਾ ਦਿਮਾਗ ਕੰਮ ਕਰ ਗਿਆ, ਯੂ ਐਸ ਦਾ ਵੀਜ਼ਾ ਵੀ ਫ੍ਰੀ ਮਿਲ ਸਕਦਾ ਤੇ ਫ੍ਰੀ ਫਲਾਈਟ ਵੀ ਮਿਲ ਸਕਦੀ ਹੈ। ਧੰਨਵਾਦ।